ਸੈਵਨਡ ਆਲਾ ਇੱਕ ਹੈ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਸ਼ੇਖੂਪੁਰ ਸਾਡਾ ਹੈੱਡ ਸਥਾਨ ਹੈ ਜਿਹੜਾ ਤੇ ਹੁਣ ਇਹ ਸਥਾਨ ਨਵਾਂ ਕਈ ਸਾਲਾਂ ਦਾ ਚੱਲ ਰਿਹਾ ਸੀ ਸੇਵਾ ਤੇ ਦੁਆਬੇ ਦੇ ਵਿੱਚ ਇਹ ਕਪੂਰਥਲਾ ਜ਼ਿਲ੍ਹਾ ਪੈਂਦਾ ਪਿੰਡ ਨਲਾਲਾ ਬੇਗੋਵਾਲ ਦੇ ਨੇੜੇ ਤੇ ਬਹੁਤ ਸੁੰਦਰ ਸਥਾਨ ਬਣ ਗਿਆ ਗੁਰੂ ਸਾਹਿਬ ਅਜਿ ਸ਼ੋਭਿਤ ਹੋ ਗਏ ਹੈ ਸੰਗਤ ਇੱਥੇ ਆਉਂਦੀ ਸੀ ਮੈਨੂੰ ਮਿਲਣ ਵਾਲੇ ਛੜਕਾਂ ਚੁੜਕਾਂ ਤੇ ਬੈਠੇ ਰਹਿੰਦੇ ਸੀ ਮੈਨੂੰ ਚੰਗਾ ਨਹੀਂ ਸੀ ਲੱਗਦਾ ਵੀ ਚਲੋ ਗੁਰੂ ਸਾਹਿਬ ਕੋਲ ਵਹਿਣਗੇ ਹੁਣ ਸਤਿਗੁਰ ਦੀ ਹਜੂਰੀ ਵਿੱਚ ਸੁਣਨ ਸਮਝਣਗੇ ਤੇ ਚਲੋ ਚੰਗਾ ਹੋਏਗਾ। ਅਸਥਾਨ ਦੀ ਆ ਜੋ ਓਪਨਿੰਗ ਹੋਈ ਹੈ। ਹਾਂਜੀ। ਭਾਈ ਪੰਜਾਬ ਦੇ ਵਿੱਚ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਕੀਤੀ ਜਾ ਰਹੀ ਹੈ। ਧਰਮ ਪਰਿਵਰਤਨ ਦੇ ਦੂਸਰੇ ਪਾਸੇ ਚੱਲਦਾ ਪਿਆ। ਉਸ ਮਸਲੇ ਲੈ ਕੇ ਤੁਸੀਂ ਜਿਵੇਂ ਦੇਰ ਤੋਂ ਅੱਜ ਵਿਚਾਰ ਕੀਤੀ। ਨਹੀਂ ਮੈਂ ਬੇਨਤੀ ਵਾਰ-ਵਾਰ ਕਰਦੇ ਆਂ ਪਿੱਛੇ ਅਸੀਂ ਵਿਸਾਖੀ ਸਮਾਗਮ ਚੜ੍ਹਦੀ ਕਲਾ ਨਾਲ ਕੀਤਾ। ਉਹਦੇ ਵਿੱਚ ਵੀ ਅਮਰ ਸੰਚਾਰ ਹੋਇਆ ਤੇ ਇਹ ਵੀ ਮੈਂ ਕਿਹਾ ਵੀ ਅਗਲੇ ਸਾਲ ਅਸੀਂ ਆਪ ਪੰਜ ਪਿਆਰਾਂ 'ਚ ਮੈਂ ਵੀ ਲੱਗਾਂਗਾ। ਵੀ ਆਪਾਂ ਅਮਰਸ਼ਕਨ ਵਾਲੇ ਬਣੋ 5-7000 10000 ਇਕੱਠਾ ਅਮਰਸ਼ਕੇ ਤੇ ਅਸੀਂ ਉਦੋਂ ਤਿਆਰੀ ਕਰ ਰਹੇ ਆ ਵੀ ਅਸੀਂ ਧਾਲ ਲੱਗ ਕੇ ਪੰਜ ਪਿਆਰਿਆਂ ਚ ਹੋਰ ਵੀ ਗੁਰਮਖਾਂ ਨੂੰ ਬੇਨਤੀ ਕਰੀਏ ਜੇ ਸਾਨੂੰ ਆਪ ਵੀ ਪ੍ਰਚਾਰ ਦੇ ਨਾਲ ਨਾਲ ਖੰਡਾ ਬਾਟਾ ਵੀ ਆਪ ਚੁੱਕਣਾ ਪਵੇ ਤੇ ਅਸੀਂ ਤਾਂ ਵੀ ਤਿਆਰ ਆ ਤੇ ਸੰਗਤ ਅਮਰਸ਼ਕੇ ਧਰਮ ਪਰਵਰਤਨ ਦੀ ਲਹਿਰ ਜੋਰਾਂ ਤੇ ਪੰਜ ਚਾਰ ਸਾਲਾਂ ਦੇ ਵਿੱਚ ਹੋਈ ਏ ਮੈਂ ਵੇਖਿਆ ਦੁਆਬੇ ਦੇ ਵਿੱਚ ਮਾਝੇ ਦੇ ਵਿੱਚ ਜਗਾ ਜਗਾ ਬੋਰਡ ਗੁਰੂ ਸਾਹਿਬ ਦੇ ਨਹੀਂ ਹਨ ਬੋਰਡ ਇੱਥੇ ਵੱਖਰੇ ਲੱਗੇ ਐ ਅਸੀਂ ਸਤਕਾਰ ਸਾਰੇ ਧਰਮਾਂ ਦਾ ਕਰਦੇ ਆ ਨਾ ਕਿਸੇ ਨੂੰ ਡਾਂਗ ਤਲਵਾਰ ਨਾਲ ਰੋਕਣ ਦੇ ਮੈਂ ਹੱਕ 'ਚਾ ਨਾ ਰੋਕਣਾ ਚਾਹੀਦਾ ਹਰ ਬੰਦਾ ਪ੍ਰਚਾਰ ਵੀ ਕਰ ਸਕਦਾ ਹੈ ਹਰ ਬੰਦਾ ਜਿਸ ਮਰਜ਼ੀ ਧਰਮ ਵਿੱਚ ਜਾ ਸਕਦਾ ਹੈ ਇਹ ਚੈਪਟਰ ਵੱਖਰਾ ਹੈ ਪਰ ਸਾਨੂੰ ਹੀ ਆਪ ਹੀ ਸਿੱਖਾਂ ਨੂੰ ਕਾਇਮ ਹੋ ਕੇ ਸਾਡੇ ਧਰ ਘਰ ਦੀ ਪਹਿਰੇਦਾਰੀ ਸਾਨੂੰ ਕਰਨੀ ਚਾਹੀਦੀ ਹੈ ਕਿ ਸਾਰੇ ਪ੍ਰਚਾਰਕ ਕਮਰ ਕੱਸੇ ਕਰਕੇ ਤਕੜੇ ਹੋ ਕੇ ਵਿਦ ਐਸਜੀਪੀਸੀ ਤਕੜੇ ਹੋ ਕੇ ਜਥੇਦਾਰ ਅ ਜਥੇਦਾਰ ਬਾਰੇ ਸੁਣਿਆ ਹੈ ਗੜਗੱਜ ਜਿਹੜੇ ਆਏ ਨੇ ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪਟ ਰਹੇ ਹੋ ਬੜੀ ਚੰਗੀ ਗੱਲ ਹੈ ਤੇ ਜੇ ਜਹੇਦਾਰ ਹੋਣੀ ਹੈ ਸਲਾਘਾਯੋਗ ਕਦਮ ਹੈ ਜੇ ਜਹੇਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ ਨੇ ਮੈਂ ਫੇਰ ਦੁਹਰਾਣ ਲਗਾ ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਹੈ ਤੇ ਤਗੜੇ ਹੋ ਕੇ ਆਪ ਕਮਰਕਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਐ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ ਤੇ ਉਹਨਾਂ ਦਾ ਇਹ SLAGA ਜੋ ਕਦਮ ਹੈ ਤੇ ਉਹਨਾਂ ਨੂੰ ਵੀ ਚਾਹੀਦਾ ਹੈ ਤੇ ਉਹਨਾਂ ਦਾ ਸਾਥ ਵੀ ਫਿਰ ਸੰਗਤ ਨੂੰ ਦੇਣਾ ਚਾਹੀਦਾ ਕਿਉਂਕਿ ਇਸ ਵੇਲੇ ਗੱਲ ਇਹ ਨਹੀਂ ਕੌਣ ਕਿਹਦੇ ਨਾਲ ਤੁਰਨਾ ਕਿਹੜਾ ਕਿਹੜੀ ਪਾਰਟੀ ਨਾਲ ਹੈ ਅੱਜ ਦੀ ਘੜੀ ਵਿੱਚ ਉਸ ਬੰਦੇ ਦਾ ਸਾਥ ਦਿਓ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੇ ਪ੍ਰਚਾਰ ਦੀ ਵਾਅਦੇ ਦੀ ਗੱਲ ਕਰੇ ਚਾਹੇ ਕੋਈ ਵੀ ਚਾਹੇਦਾਰ ਕਰੇ ਹਰਪ੍ਰੀਤ ਸਿੰਘ ਉਹ ਨਹੀਂ ਕਰ ਲੈਣ ਤੇ ਜੇ ਗੜਗੱਜ ਹੋਣੀ ਹੈ ਇਸ ਵੇਲੇ ਤਾਕਤ ਉਹਨਾਂ ਦੇ ਕੋਲ ਹੈਗੀ ਹੈ ਪਾਵਰ ਹੈ ਤੇ ਉਹਨਾਂ ਦੇ ਕੋਲ ਐਸਡੀਪੀਸੀ ਉਹਨਾਂ ਦੇ ਨਾਲ ਮਗਰ ਧੁਰਦੀ ਹੈ ਉਹਨਾਂ ਦੇ ਤੇ ਫੇਰ ਉਹ ਤਗੜੇ ਹੋ ਕੇ ਲਹਿਰ ਚਲਾਉਣ ਤੇ ਸੰਗਤ ਉਹਨਾਂ ਦਾ ਸਾਥ ਵੀ ਦੇਵੇ ਹਾਂਜੀ ਉਹ ਜਿਸ ਤਰ੍ਹਾਂ ਕੀ ਤੁਹਾਡੇ ਵੱਲੋਂ ਪਿੰਨ ਲਗਾਤਾਰ ਦਵਾਨਾਂ ਦੀਆਂ ਲੜੀਆਂ ਚੱਲਦੀਆਂ ਸੀ ਪਿਛਲੇ ਕੁ ਸਮੇਂ ਤੋਂ ਗ੍ਰੋਥ ਆ ਗਈ ਹੈ ਹਾਂਜੀ ਦੁਬਾਰਾ ਉਹ ਸਮਾਂ ਕਦੋਂ ਹੋ ਗਿਆ ਉਸੇ ਤਰ੍ਹਾਂ ਚੱਪੇ ਨੀ ਉਹ ਅਸੀਂ ਆਪਣੇ ਤੌਰ ਤੇ ਦੇਖੋ ਰੋਕ ਤਾਂ ਸੀ ਨਹੀਂ ਲਾਈ ਪ੍ਰਚਾਰ ਵੀ ਆਪਣੇ ਤੌਰ ਤੇ ਸੋਸ਼ਲ ਮੀਡੀਆ ਤੇ ਕਰਦੇ ਰਹੇ ਆ ਦਵਾਨ ਲਾਉਂਦੇ ਰਹੇ ਆ ਅਸੀਂ ਅਮਰ ਸੰਚਾਰ ਵੀ ਹਰ ਮਹੀਨੇ ਕਰਾਉਂਦੇ ਰਹੇ ਆ ਹਾਂ ਅਸੀਂ ਬਾਹਰ ਪਿੰਡਾਂ ਸ਼ਹਿਰਾਂ 'ਚ ਨਹੀਂ ਜਾ ਰਹੇ ਪਰ ਪਿਛਲੇ 2 ਕੁ ਮਹੀਨਿਆਂ ਤੋਂ ਲੱਗੇ ਆ ਜਾਣ ਤੇ ਮੈਂ ਤੇ ਬੇਨਤੀ ਕਰਾਂਗਾ ਜਿਹੜੇ ਦੂਜੇ ਭਰਾ ਵੀ ਸਾਡੇ ਵਿਰੋਧ ਕਰਨ ਵਾਲੇ ਵੀਰ ਵੀ ਨੇ ਵੀ ਆਪਣੀਆਂ ਲੜਾਈਆਂ ਲੜਦੇ ਰਾਂਗੇ ਬਾਅਦ ਵਿੱਚ ਪਹਿਲਾਂ ਸਾਨੂੰ ਚਾਹੀਦਾ ਹੈ ਕਿ ਅੱਜ ਦੇ ਘੜੀ ਤੇ ਜੋ ਹੁਣ ਹਾਲਾਤ ਨੇ ਉਹਨਾਂ ਨੂੰ ਤਾਂ ਸਾਂਭ ਲਈਏ ਜੇ ਨਹੀਂ ਸਾਂਭਾਂਗੇ ਤੇ ਆਉਣ ਵਾਲੇ ਸਮੇਂ 'ਚ ਸਾਰੇ ਹੀ ਪਛਤਾਵਾਂਗੇ ਇਹਦੇ ਵਾਸਤੇ ਮੈਂ ਯਤਨ ਕਰਨ ਕਰਦੇ ਆ ਪਿਛੇ ਮਹੀਨਾ ਕੁ ਦਵਾਨ ਲਾਏ ਆ ਦੋ ਕੁ ਮਹੀਨੇ ਮੈਂ ਬਾਹਰ ਗਿਆ ਪ੍ਰੋਗਰਾਮ ਕਰਨ ਤੇ ਹੁਣ ਅੱਗੇ ਹੋਰ ਵੀ ਕਰਾਂਗੇ ਅੱਗੇ ਜੀ ਭਾਰਤ ਤੋਂ ਬਾਹਰ ਵੀ ਅਫਗਾਨਿਸਤਾਨ ਹੋ ਗਿਆ ਰਾਤ ਹੋ ਗਿਆ ਕਿਸ ਸਮੇਂ ਉੱਤੇ ਸਿੱਖਾਂ ਦੀ ਗਿਣਤੀ ਬਹੁਤ ਵੱਡੀ ਗਿਣਤੀ ਚ ਹਾਂਜੀ ਹੁਣ ਜਿਹੜਾ ਪਲਾਈਨ ਹੋ ਰਿਹਾ ਲਗਾਤਾਰ ਉਹ ਤਾਂ ਚਲੋ ਗੱਲ ਇਹ ਹੈ ਜੀ ਸਿੱਖੀ ਨਾਲ ਪਿਆਰ ਰੱਖਣ ਦੇਸ਼ਾਂ ਵਿਦੇਸ਼ਾਂ ਚ ਬਹਿਣ ਕੋਈ ਨਹੀਂ ਜੇ ਇਹ ਗਏ ਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਮਗਰੀ ਲਗਾਏ ਆ ਵੱਡੇ ਵੱਡੇ ਨਗਰ ਕੀਰਤਨ ਕਰ ਰਹੇ ਆ ਨਿਸ਼ਾਨ ਸਾਹਿਬ ਇਹਨਾਂ ਨੇ ਅਮਰੀਕਾ ਕੈਨੇਡਾ ਚ ਤਾਂ ਹੀ ਚਲਾਏ ਨਾ ਜੇ ਇਹ ਗਏ ਇਹਦਾ ਨਹੀਂ ਮਸਲਾ ਰਹਿਣ ਸਿੱਖ ਜਿੱਤੇ ਬਾਬਾ ਜੀ ਗੁਰੂ ਸਾਹਿਬ ਆਪ ਗਏ ਜਿੱਦਾਂ ਅਫਗਾਨਿਸਤਾਨੋਂ ਤੇ ਬਹੁਤ ਗੁਰੂ ਘਰ ਦੇ ਹੁਣ ਵਿਸਲ ਗਿਆ ਸਾਡੇ ਤੋਂ ਉਹਦੇ ਬਾਰੇ ਦਾ ਐਸਜੀਪੀਸੀ ਤੋਂ ਜੀ ਆ ਸ ਇਹ ਦੇਖੋ ਇਹ ਵੱਡੇ ਕੰਮ ਨੇ ਐਸਜੀਪੀਸੀ ਨੂੰ ਹੀ ਕਰਨੇ ਚਾਹੀਦੇ ਆ ਚਲੋ ਇਹਦੇ ਵਾਸਤੇ ਬੇਨਤੀ ਕਰਾਂਗਾ ਐਸਟੀਪੀਸੀ ਨੂੰ ਵਾ ਐਸਜੀਪੀਸੀ ਇੱਧਰ ਵੀ ਧਿਆਨ ਦੇਵੇ ਜਿਹੜੇ ਬਾਹਰਲੇ ਸਿੱਖ ਨੇ ਉਹਨਾਂ ਨੂੰ ਵੀ ਸੰਭਿਆ ਜਾਵੇ ਪਰ ਜਿੱਥੇ ਵੀ ਰਹੋ ਪੰਜਾਬ ਚ ਰਹੋ ਬਾਹਰ ਰਹੋ ਕਲਗੀਧਰ ਪਾਸ਼ਾ ਨਾਲ ਪਿਆਰ ਆਉਣਾ ਸਿੱਖੋ ਪਿਆਰ ਪਾਲਾਂਗੇ ਪਿਆਰ ਪਿੱਛੇ ਇਸ ਬੰਦਾ ਹਰ ਕੁਰਬਾਨੀ ਕਰਦਾ ਹੈ ਦੁੱਖ ਵੀ ਕੱਟ ਲੈਂਦਾ ਹੈ ਗਰੀਬੀ ਵੀ ਕੱਟ ਲੈਂਦਾ ਜੇ ਕਹੀਏ ਜੀ ਉਧਰਲੇ ਸਾਨੂੰ ਘਰ ਬਣਾ ਕੇ ਦੇਣਗੇ ਸਾਡੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣਗੇ ਮਸਲਾ ਇਹ ਨਹੀਂ ਗਰੀਬੀ ਚ ਵੀ ਬੰਦਾ ਕੱਟ ਲਏਗਾ ਪਿਆਰ ਗੁਰੂ ਸਾਹਿਬ ਨਾਲ ਪਿਆਰ ਹੋਏਗਾ ਤੇ ਜ਼ਿੰਦਗੀ ਸੋਹਣੀ ਲੰਗੇਗੀ ਇਸ ਕਰਕੇ ਤਕੜੇ ਹੋ ਕੇ ਸਾਨੂੰ ਨਾ ਕਮਰ ਕੱਸੇ ਕਰਕੇ ਸਿੱਖੀ ਦੀ ਪਹਿਰੇਦਾਰੀ ਅੱਜ ਕਰਨੀ ਚਾਹੀਦੀ ਹੈ ਇਹ ਹੋਈ ਰਿਪੀਟਿਡਲੀ ਕਹਿ ਰਹੇ ਆ ਵਾਰ-ਵਾਰ ਕਿ ਅਮਰ ਸ਼ਖ ਲਈਏ ਦਾੜੀਆਂ ਰੱਖ ਲਈਏ ਅੱਜ ਮੇਨ ਜਿਹੜੀ ਨਸ਼ੇ ਦੀ ਦਲਦਲ ਤੇ ਮਾਝਾ ਫਸ ਗਿਆ ਜ਼ਿਆਦਾ ਜ਼ਿਆਦਾ ਮਾਝਾ ਫਸ ਗਿਆ ਜੀ ਸੱਚ ਹੈ ਤੇ ਮਾਝੇ ਵਾਲਿਆਂ ਨੂੰ ਬੇਨਤੀ ਹੈ ਵੀ ਤਕੜੇ ਹੋ ਕੇ ਸਾਰੇ ਜਣੇ ਆਪਾਂ ਲਹਿਰ ਚਲਾਓ ਇਸ ਧਰਤੀ ਦੇ ਉੱਤੇ ਵੀ ਨਸ਼ਾ ਨਾ ਵੜੇ ਸਾਡੇ ਵਿੱਚ ਤੇ ਧਰਮ ਪਰਵਰਤਨ ਨਾ ਹੋਵੇ ਹੁਣ ਇਸ ਵੇਲੇ ਜੇ ਕਹਿ ਲੋ ਮੰਨ ਲੋ 50 ਲੱਖ ਅਮਰਤਾਰੀ ਸਿੱਖ ਹੈ ਸਾਲ 'ਚ ਇੱਕ ਇੱਕ ਨੂੰ ਵੀ ਸ਼ਿਕਾਏਗਾ ਤੇ ਆਪੇ ਕਰੋੜ ਹੋ ਗਿਆ ਸਾਲ 'ਚ ਤਾਂ ਇੱਕ ਸ਼ਿਕਾ ਸਕਦੇ ਨੇ ਇੱਕ ਬੰਦਾ ਇੱਕ ਸਿੱਖ ਬਣਾਵੇ ਸਾਲ 'ਚ ਤੇ ਆਪੇ ਕਰੋੜ ਹੋ ਜਾਏਗਾ ਆਪੇ ਅਗਲੇ ਸਾਲ ਨੂੰ ਆਪਾਂ ਕਰੋੜ ਬਣ ਜਾਾਂਗੇ ਤੇ ਫਿਰ ਇੱਕ ਇੱਕ ਫੇਰ ਛਕਾ ਲਾਂਗੇ ਮਤਲਬ ਕਰਦੇ ਨਹੀਂ ਨਾ ਪ੍ਰੋਬਲਮ ਤੇ ਹੈ ਹਰ ਬੰਦਾ ਪ੍ਰਚਾਰਕ ਬਣੇ ਪ੍ਰਚਾਰਕ ਥੋੜਾ ਪ੍ਰਚਾਰਕ ਨਹੀਂ ਸਾਰੇ ਹੀ ਪ੍ਰਚਾਰਕ ਨੇ ਅੱਜ ਕੱਲ ਦਾ ਸੋਸ਼ਲ ਮੀਡੀਆ ਇਕੱਲਾ ਇਕੱਲਾ ਬੰਦਾ ਬੋਲ ਲੈਂਦਾ ਗੱਲ ਕਰਨੀ ਕਿੰਨੂੰ ਨਹੀਂ ਆਉਂਦੀ ਇੱਕ ਇੱਕ ਬੰਦਾ ਜੋੜੋ ਇੱਕ ਸਾਲ ਚ ਕਰੋੜ ਦੀ ਗਿਣਤੀ ਹੋ ਜਾਏਗੀ ਸਾਡੀ ਤੇ ਬਾਕੀ ਠੱਕੇ ਨਾਲ ਨਹੀਂ ਕਿਸੇ ਨੂੰ ਰੋਕਣਾ ਕਰਨ ਵਾਲੇ ਕਰ ਹੀ ਜਾਣ ਪਰ ਅਸੀਂ ਆਪਣਾ ਪਿਆਰ ਨਾਲ ਬਹਿਰੇਦਾਰੀ ਕਰੀਏ ਆਪਣੇ ਭੈਣਾਂ ਭਰਾਵਾਂ ਨੂੰ ਆਪ ਹੀ ਸੰਭੀਏ ਠੀਕ ਹੈ ਜੀ